ਲੋਕ ਪੰਜ ਪੰਜ ਸੌ ਦਾ ਪੀਜ਼ਾ ਖਾ ਲੈਂਦੇ ਆ, ਕੋਲਡ ਡਰਿੰਕ ਪੀਂਦੇ ਆ, ਇੱਧਰ ਲੋਕਾਂ ਦਾ ਹਜੇ ਵੀ ਝੁਕਾਅ ਹੈਗਾ?
ਸਟੋਲ ਹੀ ਇਹ ਸੋਚ ਕੇ ਲਗਾਇਆ ਜੀ ਅਸੀਂ ਲੋਕਾਂ ਦੀ ਭਲਾਈ ਲਈ ਹੈ ਤੇ ਇੱਕ ਵਧੀਆ ਚੀਜ਼ ਤਾਂ ਕਿ ਲੋਕ ਨਸ਼ਿਆਂ ਤੋਂ ਬਚਣ। ਦੂਜਾ ਇਹ ਜੋ ਫਾਸਟ ਫੂਡ ਵਗੈਰਾ ਅਸੀਂ ਰੋਜ਼ਾਨਾ ਦੇਖਦੇ ਹਾਂ ਜੀ, ਹਰ ਹਫਤੇ ਮਾਰਕੀਟ ਦੇ ਅੰਦਰ ਪੰਜ ਦਸ ਨਵੀਂ ਰੇਹੜੀਆਂ ਕੁਲਚੇ ਵਾਲਿਆਂ ਦੀ ਜਾਂ ਬਰਗਰ ਵਾਲਿਆਂ ਦੀ ਆ ਰਹੀਆਂ ਨੇ ਜੀ, ਤੇ ਜੋ ਫਾਸਟ ਫੂਡ ਯੂਜ਼ ਕਰਕੇ ਲੋਕ ਆਪਣੀ ਸਿਹਤ ਨਾਲ ਖਿਲਵਾੜ ਕਰ ਰਹੇ ਆ ਜੀ।
ਹਾਂ,
ਅਸੀਂ ਵੀ ਖਾਂਦੇ ਸੀ ਪਹਿਲੇ ਬਾਬਾ ਜੀ, ਪਰ ਉਸ ਦਾ ਸੇਵਨ ਬਹੁਤ ਹੀ ਘੱਟ ਕਰਤਾ ਜੀ। ਜਦੋਂ ਸਾਨੂੰ ਆਪਣੇ ਸਿਸਟਮ ਬਾਰੇ, ਵਿਰਸੇ ਬਾਰੇ ਪਤਾ ਲੱਗਿਆ ਤੇ ਅਸੀਂ ਇਸ ਸਿਸਟਮ ਨੂੰ ਚਲਾ ਰਹੇ ਹਾਂ ਤੇ ਅਸੀਂ ਵੀ ਫਾਸਟ ਫੂਡ ਤੋਂ ਬਹੁਤ ਹੀ ਜ਼ਿਆਦਾ ਦੂਰ ਹੋ ਗਏ ਬਾਬਾ ਜੀ। ਇੱਕ ਰਗੜੇ 'ਚ ਤੀਹ ਤੋਂ ਪੈਂਤੀ ਗਲਾਸ ਹੀ ਤਿਆਰ ਕੀਤੇ ਜਾਂਦੇ ਹਨ ਜੀ, ਉਹ ਲੱਗੇ ਜੀ।
ਓਕੇ,
ਹੁਣ ਦੁਬਾਰਾ ਰਗੜਾ ਸ਼ੁਰੂ ਕਰਨ ਲੱਗੇ ਹਾਂ ਬਾਬਾ ਜੀ।
ਦੁਬਾਰਾ ਤਿਆਰ ਹੋ ਗਏ
ਹਾਂਜੀ ਹਾਂਜੀ, ਦਿਨ 'ਚੋਂ ਘੱਟੋ ਘੱਟ ਛੇ ਜਾਂ ਸੱਤ ਰਗੜੇ ਲੱਗ ਜਾਂਦੇ ਆ ਬਾਬਾ ਜੀ।
ਤੇ ਲੋਕ ਪੂਰੇ ਖੁਸ਼ ਆ।
ਹਾਂਜੀ ਹਾਂ ਬਾਬਾ ਜੀ, ਲੋਕ ਸਭ ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਬਾਈ ਜੀ, ਕਿਵੇਂ ਆਈਡੀਆ ਕਿਵੇਂ ਆਇਆ ਦਿਮਾਗ 'ਚ ਵੀ ਪਟਿਆਲੇ 'ਚ ਰੋਡ ਤੇ ਵੀ shardai ਬਣਾਈ ਜਾ ਸਕਦੀ ਹੈ?
ਸਰ ਸਾਡੀ ਰਾਜਪੁਰੇ ਵੱਡੇ ਵੀਰ ਜੀ ਦੀ ਸ਼ੋਪ ਹੈ ਜੀ, ਤੇ ਸਾਨੂੰ ਬਹੁਤ ਹੀ ਜ਼ਿਆਦਾ ਪਟਿਆਲੇ ਦੇ ਇੰਸਟਾਗ੍ਰਾਮ ਜੋ ਫੋਲੋਵਰ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਸੀ ਕਿ ਤੁਸੀਂ ਪਟਿਆਲੇ ਆਓ, ਪਟਿਆਲੇ ਆਓ, ਤੇ ਅਸੀਂ ਉਹਨਾਂ ਦੇ ਕਹਿਣ 'ਤੇ ਪਟਿਆਲੇ ਆਏ ਹਾਂ ਜੀ।
ਹਾਂ ਹਾਂ ਹਾਂ,
ਤੇ ਗੁਰੂ ਘਰ ਦੇ ਬਿਲਕੁਲ ਸਾਹਮਣੇ ਅਸੀਂ ਸਟੋਰ ਲਗਾਇਆ ਸਰ, ਅਤੇ ਪਿਆਰੇ ਪਟਿਆਲੇ ਦੀ ਪਬਲਿਕ ਦੁਆਰਾ ਸਾਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਗਿਆ ਸਰ।
ਹਾਂ, ਰਿਸਪੌਂਸ ਬਹੁਤ ਮਿਲਦਾ, ਬਹੁਤ ਲੋਕ ਆਉਂਦੇ ਨੇ ਬਾਈ।
ਬਹੁਤ ਵਧੀਆ ਸਰ। ਹਾਂਜੀ ਹਾਂਜੀ, ਬਹੁਤ ਹੀ ਵਧੀਆ ਰਿਸਪੌਂਸ ਸਰ, ਬਹੁਤ ਹੀ ਜ਼ਿਆਦਾ ਪਬਲਿਕ ਆ ਵੀ ਰਹੀ ਹੈ ਤੇ ਸਾਡਾ ਇਹ shardai ਨੂੰ ਪਸੰਦ ਵੀ ਕਰ ਰਹੀ ਹੈ ਜੀ।
ਹਾਂ ਬਾਈ, ਜਿਵੇਂ ਕਹਿ ਦਿੰਦੇ ਆ ਵੀ ਲੋਕ ਪੰਜ ਪੰਜ ਸੌ ਦਾ ਪੀਜ਼ਾ ਖਾ ਲੈਂਦੇ ਆ, ਕੋਲਡ ਡਰਿੰਕ ਪੀਂਦੇ ਆ, ਇੱਧਰ ਲੋਕਾਂ ਦਾ ਹਜੇ ਵੀ ਝੁਕਾਅ ਹੈਗਾ ਇਹ ਦੇਸੀ ਚੀਜ਼ਾਂ ਵੱਲ?
ਹਾਂਜੀ ਬਾਬਾ ਜੀ, ਜੀ ਜੋ ਪੰਜਾਬੀ ਲੋਕਾਂ ਨੂੰ ਇਸ ਬਾਰੇ ਪਤਾ ਹੈ ਜੀ, ਔਰ ਸਾਰੇ ਹੀ ਆਉਂਦੇ ਨੇ ਜੀ, ਔਰ ਜੋ ਪੀਜ਼ਾ ਬਰਗਰ ਵਗੈਰਾ ਖਾਂਦੇ ਨੇ ਉਹ ਵੀ ਲੋਕ ਆਈ ਜਾਂਦੇ ਨੇ ਸਾਡੇ ਕੋਲ ਜੀ, ਕਿਉਂਕਿ ਇਹ ਸਿਹਤ ਲਈ ਠੀਕ ਹੈ ਜੀ, ਬਹੁਤ ਹੀ ਵਧੀਆ ਚੀਜ਼ ਹੈ ਜੀ, ਤੇ ਸਾਨੂੰ ਕਾਫੀ ਤਰ੍ਹਾਂ ਦੀ ਬਿਮਾਰੀਆਂ ਤੋਂ ਵੀ ਦੂਰ ਰੱਖਦਾ ਹੈ ਜੀ।
ਹਾਂ, ਹੂੰ,
ਇੱਕ ਕਿਸਮ ਦਾ ਐਨਰਜੀ ਡਰਿੰਕ ਵੀ ਹੈ ਜੀ। ਸਾਡੇ ਕੋਲ ਜਿੰਮ ਵਾਲੇ ਮੁੰਡੇ ਰੋਜ਼ਾਨਾ ਸੰਝੇ ਸਵੇਰ ਆਉਂਦੇ ਨੇ ਜੀ, ਜ਼ਿਆਦਾਤਰ ਉਹ ਵੀਰ ਬਹੁਤ ਹੀ ਜ਼ਿਆਦਾ, ਉਹਨਾਂ ਵੀਰਾਂ ਦੀ ਸਪੋਰਟ ਵੀ ਸਾਨੂੰ ਬਹੁਤ ਹੀ ਜ਼ਿਆਦਾ ਹੈ ਸਰ।
ਅੱਛਾ, ਕੀ ਕੀ ਚੀਜ਼ਾਂ ਆਪਾਂ ਸਟਾਰਟਿੰਗ 'ਚ ਕੀ ਕੀ ਚੀਜ਼ਾਂ ਪਾਉਣੇ ਆ ਬਾਈ ਜੀ ਤੁਸੀਂ ਪਹਿਲਾਂ ਕੀ ਕੀ ਰਗੜਦੇ ਆ?
ਸਭ ਤੋਂ ਪਹਿਲਾਂ ਜੀ ਇਸ 'ਚ ਕਾਲੀ ਮਿਰਚ ਪਾਈ ਜਾਂਦੀ ਹੈ ਜੀ, ਕਾਲੀ ਮਿਰਚ ਤੋਂ ਬਾਅਦ ਸੌਂਫ ਪਾਈ ਜਾਂਦੀ ਹੈ ਜੀ, ਸੌਂਫ ਤੋਂ ਬਾਅਦ ਜੀ ਛੋਟੀ ਇਲਾਇਚੀ ਪਾਈ ਜਾਂਦੀ ਹੈ ਜੀ, ਉਸ ਤੋਂ ਬਾਅਦ ਇਸ ਵਿੱਚ ਖਸਖਸ ਪਾਈ ਜਾਂਦੀ ਹੈ ਜੀ, ਖਸਖਸ ਤੋਂ ਬਾਅਦ ਸੁੱਕਾ ਆਮਲਾ ਪਾਇਆ ਜਾਂਦਾ ਹੈ ਜੀ, ਉਸ ਤੋਂ ਬਾਅਦ ਇਸ ਦੇ ਵਿੱਚ ਆਪਣਾ ਗੁਲਾਬ ਦੇ ਫੁੱਲ ਵੀ ਐਡ ਕੀਤੇ ਜਾਂਦੇ ਹਨ ਜੀ, ਮਗਜ਼ ਐਡ ਕੀਤੇ ਜਾਂਦੇ ਹਨ ਜੀ, ਔਰ ਫਿਰ ਬਦਾਮ ਐਡ ਕੀਤੇ ਜਾਂਦੇ ਹਨ ਜੀ।
ਹਾਂ ਹਾਂ
ਇਹਨਾਂ ਸਾਰਿਆਂ ਨੂੰ ਕੁੱਟ ਕੇ ਨਿਚੋੜ ਕਰਕੇ ਦੁੱਧ ਅਤੇ ਸ਼ੱਕਰ ਦੇ ਵਿੱਚ ਅਸੀਂ ਲੋਕਾਂ ਨੂੰ ਦਿੰਦੇ ਹਾਂ ਜੀ, ਪਬਲਿਕ ਨੂੰ।
ਹਾਂ
ਔਰ ਸ਼ੂਗਰ ਤੇ ਸ਼ੂਗਰ ਨਾ ਵੀ ਹੋਏ ਇਸ ਲਈ ਸ਼ੱਕਰ ਵੀ ਯੂਜ਼ ਕਰਦੇ ਹਾਂ ਜੀ।
ਹਾਂ,
ਦੇਸੀ ਆਪਣੀ ਘਰ ਦੀ ਸ਼ੱਕਰ ਹੈ ਜੀ, ਕਲਾੜੀ ਤੋਂ ਲਿੱਤੀ ਹੋਈ, ਇਹ ਸ਼ੂਗਰ ਦੇ ਫ੍ਰੀ ਸ਼ੂਗਰ ਹੈ ਜੀ, ਇਸ ਤੋਂ ਸ਼ੂਗਰ ਵੀ ਵਗੈਰਾ ਤੇ ਵਧੀਆ ਰਹਿੰਦਾ ਜੀ।
ਹੂੰ, ਜਿਹੜੇ ਮੰਨ ਕੇ ਚਲੋ ਕਿਸੇ ਨੂੰ ਸ਼ੂਗਰ ਵੀ ਹੈ ਤੇ ਉਹ ਚੀਜ਼ਾਂ ਵੀ ਇਹ ਬੰਦਾ ਖਾ ਪੀ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂ ਬਿਲਕੁਲ, ਕਿਉਂਕਿ ਜੀ ਇੱਕ ਤੇ ਸਾਡੇ ਸਟੋਲ ਦੇ ਉੱਤੇ ਜੋ ਮਿੱਠੇ ਦੀ ਕੁਆਂਟੀਟੀ ਹੈ ਬਿਲਕੁਲ ਜ਼ੀਰੋ ਲੈਵਲ 'ਤੇ ਹੁੰਦੀ ਹੈ ਜੀ, ਅਸੀਂ ਬਿਲਕੁਲ ਜ਼ੀਰੋ ਕਰਦੇ ਹਾਂ ਜੀ ਮਿੱਠਾ।
ਹਾਂ,
ਉਹ ਫਿਰ ਵੀ ਸਾਡੇ ਕੋਲ ਦੇਸੀ ਸ਼ੱਕਰ ਹੈ ਜੀ, ਜੋ ਦੇਸੀ ਸ਼ੱਕਰ ਹੈ ਜੀ, ਉਹ ਸ਼ੂਗਰ ਨੂੰ ਕੰਟਰੋਲ ਰੱਖਦੀ ਹੈ ਤੇ ਸ਼ੂਗਰ ਨਹੀਂ ਹੋਣ ਦਿੰਦੀ ਬਾਬਾ ਜੀ।
ਮਿਲਾਵਟ ਦਾ ਕੋਈ ਲ- ਲੱਗਦਾ ਵੀ ਕਿਤੇ ਨਾ ਕਿਤੇ ਮਿਲਾਵਟ ਵਾਲਾ ਪਸ- ਮਸਲਾ? ਹੁਣ ਤਾਂ ਚਲੋ ਜਦੋਂ ਬੰਦਾ ਕੰਮ ਸ਼ੁਰੂ ਕਰਦਾ ਫਿਰ ਅਗਲਾ ਕਹਿੰਦਾ ਜੀ ਅਸੀਂ ਤਾਂ ਪਿਓਰ ਚੀਜ਼ ਦਿੰਨੇ ਆ, ਪਰ ਜਿਵੇਂ ਜਿਵੇਂ ਕੰਮ ਚੱਲਦਾ ਫਿਰ ਅਗਲਾ ਛੇਤੀ ਕਰਦਾ ਵੀ ਯਾਰ ਚੱਲ ਕੋਈ ਨਾ, ਇਹਦੀ ਥਾਂ ਤੇ ਆਹ ਪਾ ਦਿੰਨੇ ਆ। ਮਿਲਾਵਟ ਵਾਲਾ ਮਸਲਾ ਕਦੇ?
ਨਹੀਂ ਬਾਬਾ ਜੀ, ਅਸੀਂ ਸਟੋਲ ਹੀ ਇਹ ਸੋਚ ਕੇ ਲਗਾਇਆ ਜੀ, ਅਸੀਂ ਲੋਕਾਂ ਦੀ ਭਲਾਈ ਲਈ ਹੈ ਤੇ ਇੱਕ ਵਧੀਆ ਚੀਜ਼ ਤਾਂ ਕਿ ਲੋਕ ਨਸ਼ਿਆਂ ਤੋਂ ਬਚਣ। ਦੂਜਾ ਇਹ ਜੋ ਫਾਸਟ ਫੂਡ ਵਗੈਰਾ ਅਸੀਂ ਰੋਜ਼ਾਨਾ ਦੇਖਦੇ ਹਾਂ ਜੀ, ਹਰ ਹਫਤੇ ਮਾਰਕੀਟ ਦੇ ਅੰਦਰ ਪੰਜ ਦਸ ਨਵੀਂ ਰੇਹੜੀਆਂ ਕੁਲਚੇ ਵਾਲਿਆਂ ਦੀ ਜਾਂ ਬਰਗਰ ਵਾਲਿਆਂ ਦੀ ਆ ਰਹੀਆਂ ਨੇ ਜੀ, ਤੇ ਜੋ ਫਾਸਟ ਫੂਡ ਯੂਜ਼ ਕਰਕੇ ਲੋਕ ਆਪਣੀ ਸਿਹਤ ਨਾਲ ਖਿਲਵਾੜ ਕਰ ਰਹੇ ਆ ਜੀ।
ਹਾਂ
ਅਸੀਂ ਵੀ ਖਾਂਦੇ ਸੀ ਪਹਿਲੇ ਬਾਬਾ ਜੀ, ਪਰ ਉਸ ਦਾ ਸੇਵਨ ਬਹੁਤ ਹੀ ਘੱਟ ਕਰਤਾ ਜੀ। ਜਦੋਂ ਸਾਨੂੰ ਆਪਣੇ ਸਿਸਟਮ ਬਾਰੇ, ਵਿਰਸੇ ਬਾਰੇ ਪਤਾ ਲੱਗਿਆ ਤੇ ਅਸੀਂ ਇਸ ਸਿਸਟਮ ਨੂੰ ਚਲਾ ਰਹੇ ਹਾਂ, ਤੇ ਅਸੀਂ ਵੀ ਫਾਸਟ ਫੂਡ ਤੋਂ ਬਹੁਤ ਹੀ ਜ਼ਿਆਦਾ ਦੂਰ ਹੋ ਗਏ ਬਾਬਾ ਜੀ। ਆਪਣੀ ਲਾਈਫ 'ਚ ਸਿਰਫ ਦੋ ਜਾਂ ਪੰਜ ਪਰਸੈਂਟ ਹੀ ਫਾਸਟ ਫੂਡ ਦਾ ਯੂਜ਼ ਕਰਦੇ ਹਾਂ ਜੀ, ਅਦਰਵਾਈਜ਼ ਅਸੀਂ ਆਪਣਾ ਸਭ ਵਿਰਸੇ ਤੋਂ ਜੋ ਸਾਨੂੰ ਵਿਰਾਸਤ 'ਚ ਮਿਲਿਆ ਹੈ ਜੀ, ਉਹੀ ਚੀਜ਼ ਯੂਜ਼ ਕਰ ਰਹੇ ਹਾਂ ਜੀ।
ਹਾਂ। ਕਿਵੇਂ ਲੱਗਦਾ ਬਾਈ, ਲੋਕ ਜਦੋਂ ਆਉਂਦੇ ਆ ਪੈਕ ਕਰਾ ਕੇ ਲਿਜਾਂਦੇ, ਪਰਿਵਾਰਾਂ 'ਚ ਘਰੇ ਵੀ ਵਰਤਦੇ ਫਿਰ ਇਹਨੂੰ?
ਬਿਲਕੁਲ ਬਿਲਕੁਲ ਬਾਬਾ ਜੀ, ਸਾਡੇ ਕੋਲ ਸਾਡੇ ਨੰਬਰ ਬੋਰਡ ਤੇ ਲਿਖੇ ਹੋਏ ਨੇ ਜੀ।
ਹੂੰ।
ਸਾਰੇ ਭਾਈਆਂ ਦਾ ਪਿਆਰ ਇੰਨਾ ਜੀ, ਸਾਨੂੰ ਸਵੇਰੇ ਸੱਤ ਵਜੇ ਤੋਂ ਕੋਲ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ, ਤੇ ਅਸੀਂ ਲੈ ਕੇ ਆਉਂਦੇ ਹਾਂ ਜੀ, ਪੈਕਿੰਗ ਕਰਦੇ ਹਾਂ ਜੀ।
ਹਾਂ
ਜੋ ਪੈਕਿੰਗ ਕਰਕੇ ਲੈ ਕੇ ਜਾਂਦਾ, ਅਸੀਂ ਪੈਕਿੰਗ ਕਰਕੇ ਦਿੰਦੇ ਹਾਂ ਜੀ। ਹੁਣ ਵੀ ਸਾਡੇ ਕੋਲ ਇੱਥੇ ਦੇ ਪਟਿਆਲੇ ਦੇ ਖਲੋ ਸਨੌਰੀ ਦੇ ਐਸ ਐਚ ਓ ਸਾਹਿਬ, ਜਿਨ੍ਹਾਂ ਦਾ ਸਾਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਜੀ, ਤੇ ਉਹਨਾਂ ਨੇ ਸਾਨੂੰ ਬਹੁਤ ਹੀ ਸਪੋਰਟ ਕੀਤੀ ਹੈ ਜੀ, ਤੇ ਉਹ ਰੋਜ਼ਾਨਾ ਸਾਡੇ ਕਸਟਮਰ ਨੇ, ਸਾਡੇ ਕੋਲ ਰੋਜ਼ਾਨਾ ਹੀ shardai ਲੈਣ ਆਉਂਦੇ ਹਨ ਜੀ।
ਹਾਂ। ਕਿੰਨਾ ਕੁ ਦੁੱਧ ਲੱਗ ਜਾਂਦਾ ਬਾਈ
ਸਾਡਾ ਜੀ ਵੀਹ ਲੀਟਰ ਦੁੱਧ ਲੱਗ ਜਾਂਦਾ ਹੈ ਜੀ ਦਿਨ 'ਚ।
ਦਿਨ 'ਚ?
ਹਾਂਜੀ।
ਤੇ ਰਗੜਾ ਇੱਕ ਵਾਰੀ ਲਾਉਣੇ ਆ ਕਿ ਦੋ ਵਾਰੀ ਹੋ ਜਾਂਦਾ?
ਨਹੀਂ ਬਾਬਾ ਜੀ, ਹੁਣ ਤੁਸੀਂ ਦੇਖ ਹੀ ਰਹੇ ਸੀ ਕਿ ਪਬਲਿਕ ਦਾ ਇਕੱਠ ਕਿੰਨਾ ਸੀ ਜੀ। ਇੱਕ ਰਗੜੇ 'ਚ ਤੀਹ ਤੋਂ ਪੈਂਤੀ ਗਲਾਸ ਹੀ ਤਿਆਰ ਕੀਤੇ ਜਾਂਦੇ ਹਨ ਜੀ, ਉਹ ਲੱਗੇ ਜੀ।
ਓਕੇ,
ਹੁਣ ਦੁਬਾਰਾ ਰਗੜਾ ਸ਼ੁਰੂ ਕਰਨ ਲੱਗੇ ਆ ਬਾਬਾ ਜੀ।
ਦੁਬਾਰਾ ਤਿਆਰ ਹੋ ਗਿਆ
ਹਾਂਜੀ ਹਾਂਜੀ, ਦਿਨ 'ਚੋਂ ਘੱਟੋ ਘੱਟ ਛੇ ਜਾਂ ਸੱਤ ਰਗੜੇ ਲੱਗ ਜਾਂਦੇ ਆ ਬਾਬਾ ਜੀ।
ਤੇ ਲੋਕ ਪੂਰੇ ਖੁਸ਼ ਆ?
ਹਾਂਜੀ ਹਾਂ ਬਾਬਾ ਜੀ, ਲੋਕ ਸਭ ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਜੀ, ਲੋਕ ਪਸੰਦ ਵੀ ਕਰ ਰਹੇ ਨੇ ਜੀ, ਤੇ ਉਹਨਾਂ ਦੀ ਸਿਹਤ ਲਈ ਵੀ ਵਧੀਆ ਹੈ ਬਾਬਾ ਜੀ।
ਹਾਂ। ਹੂੰ।
ਇਸ 'ਚ ਪਾਈ ਜਾਣ ਵਾਲੀ ਹਰ ਚੀਜ਼ ਦਾ ਇੱਕ ਆਪਣਾ ਹੀ ਫਾਇਦਾ ਹੈ ਸਰੀਰ ਦੇ ਲਈ ਜੀ।
ਹਾਂ, ਟੇਸਟ ਵੀ ਵੱਖਰਾ।
ਹਾਂਜੀ, ਜਿਵੇਂ ਕਾਲੀ ਇਲਾਇਚੀ ਅਸੀਂ ਯੂਜ਼ ਕਰਦੇ ਹਾਂ ਜੀ, ਕਾਲੀ ਮਿਰਚ, ਇਹ ਬੈਬਾਦੀ, ਜਿਵੇਂ ਕੋਈ ਸਰੀਰ 'ਚ ਦਰਦ ਹੈ ਜੀ, ਬੈ ਬੂ ਦਾ, ਉਹ ਦੂਰ ਕਰੇਗੀ ਜੀ ਬਾਬਾ ਜੀ।
ਹਾਂ ਹਾਂ
ਬਾਕੀ ਬਦਾਮ ਸਿਹਤ ਲਈ ਵਧੀਆ ਨੇ ਜੀ, ਮਗਜ਼ ਸਿਹਤ ਲਈ ਵਧੀਆ ਨੇ, ਤੇ ਬਾਬਾ ਜੀ ਖਸਖਸ ਹੈ ਜੀ, ਬਲੱਡ ਪਤਲਾ ਵੀ ਹੋਏਗਾ। ਜਿਹੜੇ ਅੱਜ ਕੱਲ੍ਹ ਲੋਕਾਂ ਨੂੰ ਬੀਪੀ ਦੀ ਸ਼ਿਕਾਇਤ ਹੈ, ਉਹਨਾਂ ਲਈ ਵੀ, ਹਾਂਜੀ, ਜੋ ਕਹਿੰਦੇ ਨੇ ਜੀ ਆਪਦਾ ਖੂਨ ਗਾੜਾ ਹੋ ਗਿਆ, ਇਹ ਹੋ ਗਿਆ ਜੀ, ਉਹਦੇ ਲਈ ਵੀ ਬਹੁਤ ਹੀ ਵਧੀਆ ਚੀਜ਼ ਹੈ ਬਾਬਾ ਜੀ।
ਹਾਂ। ਗਰਮੈਸ਼ ਅੰਦਰੋਂ ਚੱਕੀ ਜਾਊਗੀ। ਹਾਂ। ਹੂੰ।
ਤੇ ਹਰ ਚੀਜ਼ ਸਾਡੇ ਲਈ ਲਾਹੇਵੰਦ ਹੈ ਜੀ।
ਲਾਹੇਵੰਦ ਆ।
ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਇੱਕ ਵਧੀਆ ਚੀਜ਼ ਦਈਏ ਤਾਂ ਕਿ ਉਹਨਾਂ ਦੀ ਸਿਹਤ ਬਣੀ ਰਹੇ ਤੇ ਸਾਨੂੰ ਪਿਆਰ ਵੀ ਮਿਲਦਾ ਰਹੇ ਜੀ, ਸਮਾਜ ਸੇਵਾ ਵੀ ਹੋ ਸਕੇ ਇੱਕ ਕਿਸਮ ਦੀ।
ਹਾਂ, ਬਿਲਕੁਲ। ਇਹ ਵੱਡੀ ਸਮਾਜ ਸੇਵਾ ਪਹਿਲਾਂ।
ਹਾਂਜੀ ਹਾਂ, ਬਿਲਕੁਲ।